ਵਿਸ਼ਵ ਦੇ ਕਈ ਦੇਸ਼ ਪਾਣੀ ਦੇ ਗੰਭੀਰ ਸੰਕਟ ਨਾਲ ਜੂਝ ਰਹੇ ਹਨ, ਜਿਸ ਨੂੰ ਮੁੱਖ ਰੱਖਦੇ ਹੋਏ ਦੁਨੀਆ ਭਰ ਵਿੱਚ ਅੱਜ ਦਾ ਦਿਨ ਵਿਸ਼ਵ ਜਲ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ। ਜਿਸ ਦੇ ਚੱਲਦੇ ਹਰਿਆਵਲ ਮੰਚ ਦੇ ਪ੍ਰਧਾਨ ਇੰਜੀਨੀਅਰ ਦਲਜੀਤ ਸਿੰਘ ਕੋਹਲੀ ਅਤੇ ਸੀਨੀਅਰ ਮੀਤ ਪ੍ਰਧਾਨ ਨਿਰਮਲ ਸਿੰਘ ਆਨੰਦ ਵੱਲੋਂ ਅੰਮ੍ਰਿਤਸਰ ਦੇ ਸੰਤ ਸਿੰਘ ਸੁੱਖਾ ਸਿੰਘ ਕਾਲਜ ਵਿਖੇ ਜਲ ਸੰਕਟ ਦੇ ਮੁੱਦੇ ਤੇ ਬੱਚਿਆਂ ਨਾਲ ਵਿਚਾਰ ਵਟਾਂਦਰਾ ਕੀਤਾ ਅਤੇ ਪਾਣੀ ਨੂੰ ਬਚਾਉਣ ਵਿੱਚ ਯੋਗਦਾਨ ਪਾਉਣ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਕੋਹਲੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਧਰਤੀ ਤੇ ਸਿਰਫ 3% ਪਾਣੀ ਪੀਣ ਯੋਗ ਹੈ, ਜਿਸ ਵਿੱਚੋਂ 2.4% ਗਲੇਸ਼ੀਅਰਾਂ, ਉੱਤਰੀ ਅਤੇ ਦੱਖਣੀ ਧਰੁਵ ਵਿੱਚ ਜੰਮਿਆ ਹੋਇਆ ਹੈ। ਸਿਰਫ 0.6% ਪਾਣੀ ਨਦੀਆਂ, ਝੀਲਾਂ ਤੇ ਤਲਾਬਾਂ ਵਿੱਚ ਹੈ, ਜਿਸ ਨੂੰ ਪੀਣ ਲਈ ਇਸਤੇਮਾਲ ਕੀਤਾ ਜਾ ਸਕਦਾ ਹੈ। ਪ੍ਰਿਥਵੀ ਦਾ 71% ਹਿੱਸਾ ਪਾਣੀ ਨਾਲ ਢੱਕਿਆ ਹੋਇਆ ਹੈ, ਜਿਸ ਵਿੱਚੋਂ 1.6% ਪਾਣੀ ਜ਼ਮੀਨ ਦੇ ਹੇਠਾਂ ਹੈ ਤੇ 0.001% ਵਾਸ਼ਪਾਂ ਤੇ ਬੱਦਲਾਂ ਦੇ ਰੂਪ ਵਿੱਚ ਹੁੰਦਾ ਹੈ। ਧਰਤੀ ਦੇ ਸਤਹ ਉਤਲੇ ਪਾਣੀ ਵਿੱਚੋਂ 97% ਸਾਗਰਾਂ ਤੇ ਮਹਾਸਾਗਰਾਂ ਵਿੱਚ ਹੈ, ਜੋ ਨਮਕੀਨ ਹੈ। ਇਹ ਪੀਣ ਦੇ ਕੰਮ ਨਹੀਂ ਆ ਸਕਦਾ। ਇਸ ਹਿਸਾਬ ਨਾਲ ਸਿਰਫ 3% ਪਾਣੀ ਪੀਣਯੋਗ ਰਹਿ ਜਾਂਦਾ ਹੈ, ਜਿਸ ਕਾਰਨ ਦੁਨੀਆ ਭਰ ਵਿੱਚ ਲੋਕਾਂ ਨੂੰ ਪੀਣ ਲਈ ਸਾਫ਼ ਪਾਣੀ ਨਹੀਂ ਮਿਲਦਾ। ਲੋਕ ਗੰਦਾ ਪਾਣੀ ਪੀਣ ਲਈ ਮਜਬੂਰ ਹਨ। ਇਸ ਦੀ ਵਜ੍ਹਾ ਕਰਕੇ ਲੋਕ ਕਈ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹਨ। ਕਈ ਲੋਕਾਂ ਦੀ ਤਾਂ ਮੌਤ ਵੀ ਹੋ ਜਾਂਦੀ ਹੈ। ਭਾਰਤ ਵਿੱਚ ਤਾਂ ਪਾਣੀ ਦੀ ਮੰਗ ਲਗਾਤਾਰ ਵੱਧ ਰਹੀ ਹੈ। ਜਿਵੇਂ-ਜਿਵੇਂ ਆਬਾਦੀ ਵੱਧ ਰਹੀ ਹੈ, ਉਵੇਂ-ਉਵੇਂ ਪਾਣੀ ਦਾ ਇਸਤੇਮਾਲ ਵੀ ਵੱਧ ਰਿਹਾ ਹੈ। ਇਸ ਦੇ ਨਾਲ ਹੀ ਉਦਯੋਗੀਕਰਨ ਤੇ ਖੇਤੀਬਾੜੀ ਦੇ ਵਿਕਾਸ ਹੋਣ ਕਰਕੇ ਵੀ ਪਾਣੀ ਦੀ ਮੰਗ ਵੱਧ ਰਹੀ ਹੈ। ਲਿਹਾਜ਼ਾ ਪਾਣੀ ਦੀ ਸੰਭਾਲ ਕਰਨਾ ਸਮੇਂ ਦੀ ਜ਼ਰੂਰਤ ਬਣ ਗਿਆ ਹੈ। ਇਸ ਮੌਕੇ ਬੱਚਿਆਂ ਵੱਲੋਂ ਵਾਤਾਵਰਨ ਤੇ ਪਾਣੀ ਨੂੰ ਬਚਾਉਣ ਲਈ ਸਹੁੰ ਵੀ ਚੁੱਕੀ ਗਈ ਅਤੇ ਨਵੇਂ ਰੁੱਖ ਵੀ ਲਗਾਏ ਗਏ। ਇਸ ਮੌਕੇ ਪ੍ਰਧਾਨ ਦਲਜੀਤ ਸਿੰਘ ਕੋਹਲੀ, ਸੀਨੀਅਰ ਮੀਤ ਪ੍ਰਧਾਨ ਨਿਰਮਲ ਸਿੰਘ ਆਨੰਦ, ਇਕਬਾਲ ਸਿੰਘ ਤੁੰਗ, ਐਸਡੀਓ ਅਮਨਦੀਪ ਸਿੰਘ, ਕਵੀ ਮਨਜੀਤ ਸਿੰਘ, ਮੈਡਮ ਜਨਕ ਜੋਸ਼ੀ, ਪ੍ਰਿੰਸੀਪਲ ਸ਼੍ਰੀਮਤੀ ਸਵਿਤਾ ਖੰਨਾ, ਸਟਾਫ ਮੈਂਬਰ ਪ੍ਰਿਆ ਸਹਿਗਲ, ਆਸ਼ਨਾ ਸੇਠ, ਰਮਨਦੀਪ ਕੌਰ, ਸ਼ਿਕਾਂਜਲੀ, ਸ਼੍ਰੀਮਤੀ ਖੁਸ਼ੀ, ਵਿਦਿਆਰਥੀ ਨਿਪੁੰਨ, ਕ੍ਰਿਸ਼ਨਮ, ਨਵਰਾਜ, ਜਗਦੀਪ, ਪ੍ਰਿੰਸ ਸਿੰਘ, ਹਿਮਾਂਸ਼ੂ, ਸਨੇਹਾ, ਰੀਆ, ਓਂਕਾਰਦੀਪ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਿਸ਼ਵ ਜਲ ਦਿਵਸ ਹੈ 22 ਮਾਰਚ।
ਸਤਿ ਸ਼੍ਰੀ ਅਕਾਲ ਜੀ।
ਸਾਰੇ ਪੂਰੇ ਸੰਸਾਰ ਦੇ ਵਿੱਚ ਜਿਹੜਾ ਦਿਨ ਮਨਾਇਆ ਜਾਂਦਾ ਵੀ ਪਾਣੀ ਦੀ ਪੋਜੀਸ਼ਨ ਕੀ ਹੈ, ਪਾਣੀ ਦੀ ਜ਼ਰੂਰਤ ਕੀ ਹੈ, ਪਾਣੀ ਉਪਲਬਧ ਕਿੰਨਾ ਹੈ ਤੇ ਪਾਣੀ ਦੀ ਵਰਤੋਂ ਤੇ ਦੁਰਵਰਤੋਂ, ਇਹਨਾਂ ਸਾਰੇ ਵਿਸ਼ਿਆਂ ਦੇ ਉੱਤੇ ਵਿਚਾਰ ਚਰਚਾ ਕਰਨ ਵਾਸਤੇ ਪੂਰੇ ਸੰਸਾਰ ਦੇ ਵਿੱਚ ਸੈਮੀਨਾਰਸ ਕੀਤੇ ਜਾਂਦੇ ਆ। ਤੇ ਅੱਜ ਅਸੀਂ ਸੰਤ ਸਿੰਘ ਸੁੱਖਾ ਸਿੰਘ ਕਾਲਜ ਆਫ ਕਮਰਸ ਦੇ ਵਿੱਚ ਆਏ ਆ ਤੇ ਸਾਡੀ ਟੀਮ ਅੰਮ੍ਰਿਤਸਰ ਹਰਿਆਵਲ ਮੰਚ ਦੀ, ਜਿਹਦੇ ਚ ਆਨੰਦ ਸਾਹਿਬ, ਮਨਦੀਪ ਜੀ, ਡਾਕਟਰ ਇਕਬਾਲ ਤੁੰਗ, ਮੈਡਮ ਜਨਕ ਜੋਸ਼ੀ, ਮਨਜੀਤ ਬਿੱਲਾ ਜੀ ਤੇ ਐਸਡੀਓ ਸਾਹਿਬ ਸਰਦਾਰ ਅਮਨਦੀਪ ਸਿੰਘ, ਜਿਹੜੇ ਸੋਇਲ ਕੰਜ਼ਰਵੇਸ਼ਨ ਤੋਂ ਸਪੈਸ਼ਲ ਇਹਨਾਂ ਨੇ ਸਾਨੂੰ ਜੁਆਇਨ ਕੀਤਾ ਸੀ, ਇਹਨਾਂ ਦੇ ਧੰਨਵਾਦੀ ਹਾਂ ਸਪੈਸ਼ਲ। ਬਹੁਤ ਚੰਗਾ ਲੱਗਾ। ਬੱਚਿਆਂ ਨੇ ਬੜੇ, ਕਾਲਜ ਦੇ ਬੱਚੇ ਸੀ, ਕਾਲਜ ਲੈਵਲ ਦੇ, ਤੇ ਸਾਡੀ ਜਿਹੜੀ ਡੈਲੀਬ੍ਰੇਸ਼ਨਸ ਹੋਈਆਂ, ਪੀਪੀਟੀ ਪ੍ਰੈਜੈਂਟੇਸ਼ਨ ਸੀਗੀ, ਤੇ ਬਹੁਤ ਬੱਚਿਆਂ ਨੇ ਭਾਵਪੂਰਵਕ ਸਹਿਜ ਦੇ ਨਾਲ ਸਾਨੂੰ ਸੁਣਿਆ। ਮੈਂ ਸਮਝਦਾ ਕਿ ਜਿਹੜੀਆਂ ਦੁਸ਼ਵਾਰੀਆਂ ਪਾਣੀ ਦੇ ਪ੍ਰਤੀ, ਜਿਹੜਾ ਧਰਤੀ ਹੇਠਲਾ ਪਾਣੀ ਦਿਨ ਪ੍ਰਤੀ ਦਿਨ ਜਿਹੜਾ ਨੀਵਾਂ ਹੁੰਦਾ ਜਾ ਰਿਹਾ ਉਹਦਾ ਪੱਧਰ, ਉਹਦੇ ਉੱਤੇ ਜਿਹੜੀਆਂ ਵਿਚਾਰ ਚਰਚਾਵਾਂ ਹੋਈਆਂ ਨੇ, ਬੱਚਿਆਂ ਦੀ ਜਿਹੜੀ ਸੰਵੇਦਨਸ਼ੀਲਤਾ ਦੇਖ ਕੇ ਲੱਗਦਾ ਕਿ ਅੱਜ ਦਾ ਸਾਡਾ ਜਿਹੜਾ ਇਹ ਪ੍ਰੋਗਰਾਮ ਅਸੀਂ ਕੀਤਾ ਹੈ, ਇਹ ਸਾਰਥਕ ਹੋਊਗਾ। ਤੇ ਜਿਹੜਾ ਪਾਣੀ ਦੇ ਉਹਨਾਂ ਨੂੰ ਛੋਟੇ ਛੋਟੇ ਜਿਹੇ ਜਿਹੜੇ ਦੱਸੇ ਗਏ ਤਰੀਕੇ ਦੱਸੇ ਗਏ ਵੀ ਪਾਣੀ ਨੂੰ ਕਿਵੇਂ ਬਚਾਉਣਾ, ਜਿਵੇਂ ਗਲਾਸ ਪਾਣੀ ਦਾ ਜਦੋਂ ਅਸੀਂ ਪੀਣ ਵਾਸਤੇ ਦੇਣਾ, ਅੱਧਾ ਗਲਾਸ ਦਈਏ। ਜਿਹੜੀਆਂ ਸਾਡੀਆਂ ਸੁਆਣੀਆਂ ਘਰਾਂ ਦੇ ਵਿੱਚ ਜਦੋਂ ਬਰਤਨ ਸਾਫ਼ ਕਰਨੇ ਨੇ, ਉਹ ਜਿਹੜੇ ਆ ਬਾਲਟੀ ਭਰ ਕੇ ਕਰਨ, ਹੌਜ਼ ਪਾਈਪ ਦੇ ਨਾਲ ਸਫਾਈ ਨਾ ਕਰਕੇ ਸਗੋਂ ਬਾਲਟੀ ਦੇ ਨਾਲ ਕਰਨ। ਬੱਚਿਆਂ ਨੂੰ ਇਹ ਦੱਸਿਆ ਗਿਆ ਵੀ ਜਿਹੜਾ ਤੁਸੀਂ ਏਸੀ ਦਾ ਜਿਹੜਾ ਪਾਣੀ ਆ, ਉਹਦੀ ਵੀ ਵਰਤੋਂ ਤੁਸੀਂ ਕਰ ਸਕਦੇ ਹੋ। ਜਿਹੜਾ ਆਰਓ ਦਾ ਪਾਣੀ ਵੇਸਟ ਹੁੰਦਾ, ਉਹਦੀ ਵੀ ਵਰਤੋਂ ਕੀਤੀ ਜਾ ਸਕਦੀ ਆ। ਜੇ ਬੱਚੇ, ਛੋਟੇ ਬੱਚੇ, ਹੁਣ ਅਗਾਂਹ ਗਰਮੀਆਂ ਦਾ ਮੌਸਮ ਆਉਣਾ, ਬੱਚਿਆਂ ਨੂੰ ਪੂਲ ਸਿਸਟਮ ਦੇ ਵਿੱਚ, ਬਾਹਰ ਵੱਡੇ ਪੂਲਾਂ ਵਿੱਚ ਨਾ ਲਿਜਾ ਕੇ, ਅੱਜ ਕੱਲ੍ਹ ਨਾ ਪਲਾਸਟਿਕ ਦੇ ਛੋਟੇ ਛੋਟੇ ਪੂਲ ਮਿਲ ਜਾਂਦੇ ਆ, ਉਹ ਆਪਣੇ ਗਾਰਡਨ ਜਿਹੜਾ ਘਰਾਂ ਦੇ ਵਿੱਚ ਬਾਗ ਬਣਾਇਆ, ਬਗੀਚੀ ਹੁੰਦੀ ਹੈ, ਉਹਦੇ ਵਿੱਚ ਰੱਖ ਕੇ ਜਿੰਨੀਆਂ ਮਰਜ਼ੀ ਇਲਤਾਂ ਬੱਚੇ ਕਰਨ, ਇਲਤ ਦੀ ਇਲਤ, ਬੱਚਿਆਂ ਦੇ ਖੇਡ ਦੀ ਖੇਡ ਤੇ ਪਾਣੀ ਦੀ ਬਚਤ, ਨਾਲ ਦੀ ਨਾਲ ਉਹਦੀ ਗਾਰਡਨਿੰਗ ਹੋ ਜਾਂਦੀ ਹੈ। ਇਹ ਵਿਸ਼ੇ ਨਾਲ ਉਹਨਾਂ ਨੂੰ ਦੱਸਿਆ ਗਿਆ ਵੀ ਜਿਹੜਾ ਜੇ ਅਸੀਂ 1 ਯੂਨਿਟ ਬੱਤੀ ਬਚਾਉਂਦੇ ਹਾਂ, ਉਹਦੇ ਨਾਲ ਵੀ ਪਾਣੀ ਦੀ ਬਚਤ ਹੁੰਦੀ ਆ, ਕੋਇਲੇ ਦੀ ਬਚਤ ਹੁੰਦੀ ਆ, ਕਾਰਬਨ ਡਾਈਆਕਸਾਈਡ ਤੋਂ ਬਚਿਆ ਜਾ ਸਕਦਾ, ਸਵਾਹ ਤੋਂ ਬਚਿਆ ਜਾ ਸਕਦਾ। ਇਸੇ ਤਰ੍ਹਾਂ ਨੈਪਕਿਨ ਦੀ ਜੇ ਵਰਤੋਂ ਬੱਚੇ ਘੱਟ ਕਰਨ, ਉਹਦੀ ਜਿਹੜੀ ਆ ਦਰਖਤਾਂ ਦੀ ਕਟਾਈ ਘਟਦੀ ਆ, ਪਲਪ ਤਿਆਰ ਕਰਨ ਵਾਸਤੇ ਜਿਹੜਾ ਪਾਣੀ ਵਰਤਣਾ ਸੀ, ਉਹਦੀ ਜਿਹੜੀ ਆ ਜ਼ਰੂਰਤ ਘਟ ਜਾਂਦੀ ਆ। ਤੇ ਨਾਲ ਜਿਹੜਾ ਪਹਿਲਾ ਸਿਸਟਮ ਸੀ ਸਾਡਾ, ਜਿਹੜੇ ਪੁਰਖੇ ਜਿਹੜੇ ਉਹਨਾਂ ਨੇ ਜਿਹੜੇ ਆ ਤਲਾਬ ਬਣਾਇਆ ਕਰਦੇ ਸੀਗੇ, ਨਾਨਕਸ਼ਾਹੀ ਇੱਟਾਂ ਦੇ ਤਲਾਬ, ਉਹਨਾਂ ਨੂੰ ਰਿਵਾਈਵ ਕਰਕੇ ਜਿਹੜਾ ਆ ਤੇ ਉਹਨਾਂ ਦੇ ਵਿੱਚ ਮਹਿਕਮਾ ਜਿਹੜੇ ਨਹਿਰ ਦੇ ਨਾਲ ਤਾਲਮੇਲ ਕਰਕੇ ਕਿਵੇਂ ਉਹਨਾਂ ਨੂੰ ਲਗਾਤਾਰ ਉਹਨਾਂ ਦੇ ਰਾਹੀਂ ਰੀਚਾਰਜਿੰਗ ਸਿਸਟਮ ਨੂੰ ਅਸੀਂ ਜਿਹੜਾ ਆ ਉਹ ਕੰਟੀਨਿਊ ਕਰ ਸਕਦੇ ਹਾਂ ਲੀਨ ਪੀਰੀਅਡ ਦੇ ਵਿੱਚ। ਇਸ ਤਰ੍ਹਾਂ ਹੋਰ ਵੀ ਬੜੇ ਨੁਕਤੇ ਸਾਂਝੇ ਕੀਤੇ ਸੀਗੇ। ਮੈਂ ਸਮਝਦਾ ਕਿ ਵਿਸ਼ਵ ਜਲ ਦਿਵਸ ਦੇ ਉੱਤੇ ਜਿਹੜਾ ਜਿੰਨੀ ਵਿਚਾਰ ਚਰਚਾ ਇਸ ਤੋਂ ਅੱਗੋਂ ਵੀ ਅਗਾਂਹ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਜਿੰਨੀ ਇੰਟਰੈਕਟ ਬੱਚਿਆਂ ਦੇ ਨਾਲ ਕਰਾਂਗੇ, ਉਹ ਮੈਂ ਸਮਝਦਾ ਕਿ ਇੱਕ ਸਾਰਥਕ ਨਤੀਜੇ ਲੈ ਕੇ ਸਾਹਮਣੇ ਆਊਗਾ। ਮੈਂ ਵਿਸ਼ਵ ਜਲ ਦਿਵਸ ਦੇ ਉੱਤੇ ਸਾਰੇ ਹੀ ਸੁਣਨ ਵਾਲਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਪਾਣੀ ਨੂੰ ਜਿਹੜਾ ਆ ਉਹ ਬਚਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਭਿਆਨਕ ਜਿਹੜਾ ਖਤਰਾ, ਆਮ ਕਰਕੇ ਜਿਵੇਂ ਕਿਹਾ ਜਾਂਦਾ ਕਿ ਪਹਿਲੋਂ ਤਾਂ ਜਿਹੜੀਆਂ ਲੜਾਈਆਂ ਤੇਲ ਦੇ ਵਾਸਤੇ ਦੇਸ਼ਾਂ ਦੇ ਵਿੱਚ ਹੁੰਦੀਆਂ ਸੀ ਤੇ ਹੁਣ ਜਿਹੜੀਆਂ ਪਾਣੀ ਦੇ ਵਾਸਤੇ ਹੋਣਗੀਆਂ, ਜਿਹੜੀਆਂ ਕਿ ਜੇ ਆਪਾਂ ਵੇਖ ਲਓ ਕਾਵੇਰੀ ਜਲ ਵਿਵਾਦ ਹੈ, SYL ਦਾ ਜਲ ਵਿਵਾਦ ਹੈ, ਇਹ ਸਾਡੇ ਸੂਬੇ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਹੋ ਰਹੀਆਂ, ਭਾਰਤ ਦੇ ਵਿੱਚ ਹੋ ਰਹੀਆਂ। ਇਹਨਾਂ ਤੋਂ ਬਚਣ ਵਾਸਤੇ ਸਾਨੂੰ ਵੱਧ ਤੋਂ ਵੱਧ ਪਾਣੀ ਨੂੰ ਬਚਾਉਣ ਦੇ ਉਪਰਾਲੇ ਕਰਨੇ। ਧੰਨਵਾਦ ਜੀ, thank you.
World water ਡੇ ਦੇ ਉੱਪਰ ਅੰਮ੍ਰਿਤਸਰ ਵਿਖੇ ਸੰਤ ਸਿੰਘ ਸੁੱਖਾ ਸਿੰਘ ਕਾਲਜ ਆਫ ਕਮਰਸ ਵੱਲੋਂ ਜੋ ਸੈਮੀਨਾਰ ਕਰਾਇਆ ਗਿਆ ਸੀ, ਉਸ ਦੇ ਵਿੱਚ ਸਾਡੇ ਸਰਦਾਰ ਦਲਜੀਤ ਸਿੰਘ ਜੀ ਕੋਹਲੀ ਵੱਲੋਂ ਅਤੇ ਐਸਡੀਓ ਅਮਨਦੀਪ ਸਿੰਘ ਜੀ ਵੱਲੋਂ ਬਹੁਤ ਹੀ ਵਧੀਆ ਵਿਸ਼ੇ ਤੇ ਜੋ ਹੈ ਸੈਮੀਨਾਰ ਦੇ ਵਿੱਚ ਬੱਚਿਆਂ ਨੂੰ ਸੰਬੋਧਨ ਕਰਦਿਆਂ ਹੋਇਆਂ ਅਤੇ ਸਾਨੂੰ ਕਈ ਨਵੀਆਂ ਤਕਨੀਕਾਂ ਉਹਨਾਂ ਨੇ ਦੱਸੀਆਂ ਨੇ, ਜਿਸ ਨਾਲ ਅਸੀਂ ਪਾਣੀ ਦੀ ਦੁਰਵਰਤੋਂ ਵੀ ਰੋਕ ਸਕਦੇ ਹਾਂ, ਪਾਣੀ ਬਚਾ ਵੀ ਸਕਦੇ ਹਾਂ। ਤੇ ਉਹਨਾਂ ਨੂੰ, ਬੱਚਿਆਂ ਨੂੰ ਇੱਕ ਪਲੈਜ ਵੀ, ਸਹੁੰ ਵੀ ਚੁਕਾਈ ਗਈ ਹੈ ਵੀ ਆਪਾਂ ਜਿਹੜਾ ਵੀ ਇਹ ਪਾਣੀ ਬਚਾਉਣਾ ਕਿਵੇਂ ਹੈ। ਅਸੀਂ ਅੰਮ੍ਰਿਤਸਰ ਹਰਿਆਵਲ ਮੰਚ ਵੱਲੋਂ ਕਾਲਜ ਦੇ ਪ੍ਰਬੰਧਕ ਸੰਤ ਸਿੰਘ ਸੁੱਖਾ ਸਿੰਘ ਕਾਲਜ ਆਫ ਕਾਮਰਸ ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਪਾਣੀ ਦੀ ਗੰਭੀਰਤਾ ਨੂੰ ਸਮਝਦੇ ਹੋਏ ਪਾਣੀ ਦੇ ਵਿਸ਼ੇ ਦੇ ਉੱਤੇ ਜੋ ਹੈ ਸੈਮੀਨਾਰ ਕਰਾਇਆ ਹੈ। ਬਹੁਤ ਬਹੁਤ ਧੰਨਵਾਦ। ਅਸੀਂ ਸਮਝਦੇ ਹਾਂ ਵੀ ਜੇ ਜਿੰਨੇ ਬੱਚੇ ਇੱਥੇ ਸੈਮੀਨਾਰ ਦੇ ਵਿੱਚ ਬੈਠੇ ਸਨ, ਕੁਝ ਪਰਸੈਂਟ ਵੀ ਬੱਚੇ ਆਪਣੀ ਜੋ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕੋਹਲੀ ਸਾਹਿਬ ਵੱਲੋਂ ਦੱਸੀਆਂ ਹੋਈਆਂ ਚੰਗੀਆਂ ਤਕਨੀਕਾਂ ਨੂੰ ਅਪਣਾ ਲੈਣਗੇ, ਤਾਂ ਪਾਣੀ ਦੀ ਬਹੁਤ ਵੱਡੀ ਜੋ ਦੁਰਵਰਤੋਂ ਰੁਕ ਸਕੇਗੀ ਅਤੇ ਬਚਤ ਹੋਏਗੀ। ਤੇ ਇਹ ਸਾਡਾ ਜੋ ਅੱਜ ਦਾ ਕੀਤਾ ਹੋਇਆ ਸੈਮੀਨਾਰ, ਇਹ ਸਾਰਥਕ ਹੋਏਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸੁੰਦਰ ਫੁੱਲ ਦੇਖੇ। ਉਹਨਾਂ ਫੁੱਲਾਂ 'ਚ ਇੱਕ ਫੁੱਲ ਤੋੜਨ ਲੱਗਾ। ਉਹ ਫੁੱਲ ਹੀ ਅੱਗੋਂ ਬੋਲ ਪਿਆ। ਫੁੱਲ ਕਹਿੰਦਾ, "ਫੁੱਲ ਮੈਂ ਕੋਮਲ, ਮੈਨੂੰ ਡਾਲੀ ਨਾਲੋਂ ਨਾ ਤੋੜ। ਤੂੰ ਤਾਂ ਦੋ ਪਲ ਖੁਸ਼ਬੂ ਲੈ ਸੁੱਟੇਗਾ, ਮੇਰੀ ਕਿੰਨਿਆਂ ਨੂੰ ਇਹ ਲੋੜ। ਟੁੱਟਿਆਂ ਮੇਰੇ ਘਟੂ, ਟੁੱਟਿਆਂ ਮੇਰੇ ਘਟੂ ਸੁੰਦਰਤਾ ਦਾ ਨਜ਼ਾਰਾ, ਰੂਹ ਨੂੰ ਛੂੰਹਦਿਆਂ ਮਹਿਕਾਂ ਮੈਂ ਖਿਲਾਰਾਂ, ਤੋੜੀਂ ਤਾਂ, ਤੋੜੀਂ ਤਾਂ, ਜੇ ਦੁਬਾਰਾ ਸਕੇਂਗਾ ਡਾਲੀ ਨਾਲ ਜੋੜ। ਫੁੱਲ ਮੈਂ ਕੋਮਲ, ਤੂੰ ਡਾਲੀ ਨਾਲ ਨਾ ਤੋੜ।" Thank you.
ਟੁੱਟਦਾ ਵੇਖ ਮੈਨੂੰ, ਟੁੱਟਦਾ ਵੇਖ ਮੈਨੂੰ, ਭੰਵਰਿਆਂ ਦਾ ਦਿਲ ਟੁੱਟੇਗਾ। ਸੁੰਨਾ ਵੇਖ ਡਾਲੀ ਨੂੰ, ਮਾਲੀ ਦਾ ਵੀ ਸਾਹ ਸੁੱਕੇਗਾ। ਮਨਜੀਤ, ਮਨਜੀਤ, ਮੈਨੂੰ ਮੇਰੇ ਪਰਿਵਾਰ ਨਾਲੋਂ ਨਾ ਵਿਛੋੜ। ਫੁੱਲ ਮੈਂ ਕੋਮਲ, ਮੈਨੂੰ ਡਾਲੀ ਨਾਲੋਂ ਨਾ ਤੋੜ। ਉਹ ਮੈਂ ਫੁੱਲ ਤੋੜਿਆ ਨਾ, ਗਲ ਚੁੰਮਿਆ ਤੇ ਧਰਤੀ ਮਾਂ ਨੂੰ ਮੱਥਾ ਟੇਕਿਆ, ਜਿਹਨੇ ਇੰਨੇ ਵਧੀਆ ਫੁੱਲ ਉਗਾਏ। ਤਾਂ ਧਰਤੀ ਮਾਂ ਨੇ ਅੱਗੋਂ ਆਪਣਾ ਦੁੱਖ ਸੁਣਾਤਾ। ਧਰਤੀ ਮਾਂ ਆਪਣਾ ਦੁੱਖ ਰਹੀ ਸੁਣਾ, ਕਈ ਮੁਸੀਬਤਾਂ ਰਹੀਆਂ ਮੈਨੂੰ ਵੱਢ ਵੱਢ ਖਾ। ਫੁੱਲ ਬੂਟੇ ਦਰਖਤ ਮੇਰੀ ਰੂਹ ਦੀ ਜਾਨ, ਦੁਨੀਆ ਵਾਲੇ ਲੱਗੇ ਅੱਜ ਇਹਨਾਂ ਨੂੰ ਕਟਾਣ। ਮੇਰਿਆਂ ਸਾਹਾਂ ਨੂੰ ਮਿਲ ਰਹੀ ਸਜ਼ਾ, ਧਰਤੀ ਮਾਂ ਆਪਣਾ ਦੁੱਖ ਰਹੀ ਸੁਣਾ। ਵਧੇ ਪ੍ਰਦੂਸ਼ਣ ਨਾਲ ਮੇਰੇ ਵਧੇ ਨੇ ਰੋਗ, ਖੁਸ਼ਕ ਜ਼ਿੰਦਗੀ ਅੱਜ ਰਹੀ ਆ ਭੋਗ। ਚੰਗਾ ਅੰਨ ਕੱਲ੍ਹ ਨੂੰ ਸਕਾਂਗੀ ਨਾ ਉਗਾ, ਧਰਤੀ ਮਾਂ ਆਪਣਾ ਦੁੱਖ ਰਹੀ ਸੁਣਾ। ਹੁਣ ਅੱਜ ਪਾਣੀ ਤੇ ਹੈ। ਪਾਣੀ ਮੇਰੀ ਸਤ੍ਹਾ ਤੋਂ ਹੋ ਰਿਹਾ ਦੂਰ। ਐਸਡੀਓ ਸਾਹਿਬ, ਪਾਣੀ ਮੇਰੀ ਸਤ੍ਹਾ ਤੋਂ ਹੋ ਰਿਹਾ ਦੂਰ, ਤਪਸ਼ ਵੀ ਮੈਨੂੰ ਰਹੀ ਬੁਰੀ ਤਰ੍ਹਾਂ ਘੂਰ। ਮਨਜੀਤ, ਮਨਜੀਤ, ਪਾਣੀ ਦੀ ਹਰ ਬੂੰਦ ਫਜ਼ੂਲ ਰੁੜ੍ਹਨੋਂ ਬਚਾ, ਧਰਤੀ ਮਾਂ ਆਪਣਾ ਦੁੱਖ ਰਹੀ ਸੁਣਾ। ਇਹ ਮੇਰੀ ਖਾਲੀ ਕਵਿਤਾ ਸੁਣੋ ਨਾ। ਧਰਤੀ ਦੇ ਸਭ ਬਣ ਜਾਓ ਮਾਲੀ, ਧਰਤੀ ਦੇ ਸਭ ਬਣ ਜਾਓ ਮਾਲੀ, ਚਾਰੇ ਪਾਸੇ ਖਿਲਾ ਦਿਓ ਹਰਿਆਲੀ। ਨਹੀਂ ਤੇ ਸੁਣ ਲਓ ਦੁਨੀਆ ਵਾਲਿਓ, ਹਰ ਦਿਨ ਹੋ ਜਾਏਗਾ ਰਾਤ ਕਾਲੀ। ਪ੍ਰਦੂਸ਼ਣ ਦਾ ਹਰ ਪਾਸੇ ਬੋਲ ਬਾਲਾ, ਸਾਹਾਂ ਤੇ ਲਾਈ ਜਾਂਦਾ ਏ ਤਾਲਾ। ਹੁਣ ਹਰਿਆਲੀ ਉਗਾ, ਮਨਾਓ ਹੋਲੀ, ਲੋਹੜੀ, ਵਿਸਾਖੀ ਤੇ ਦੀਵਾਲੀ। ਨਹੀਂ ਤੇ ਸੁਣ ਲਓ ਦੁਨੀਆ ਵਾਲਿਓ, ਹਰ ਦਿਨ ਹੋ ਜਾਏਗਾ ਰਾਤ ਕਾਲੀ। ਮੈਂ ਇੱਕ singer, writer, actor, dancer, businessman, comedian ਤੇ ਦੋ ਬੱਚਿਆਂ ਦੇ ਇੱਕ ਪਤਨੀ ਦਾ ਪਤੀ ਹਾਂ। ਚੰਗਾ ਜੀ, thank you.